ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਾ ਖੁਰਦ। ਚੰਬੇ ਪਿੰਡ ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਨੇੜੇ ਦੋਸਤੋ ਪਿੰਡ ਟੋਟੀਆਂ, ਇੱਕ ਪਾਸੇ ਬਿਲਕੁਲ ਨੇੜੇ ਪਿੰਡ ਜਾਮਾ ਰਾਏ ਆ, ਡੇਰਾ ਸਾਹਿਬ ਥੋੜ੍ਹੀ ਦੂਰੀ ਤੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਚੰਬੇ ਕਰਨੀ ਹੈਗੀ ਆ। ਵੀਰ ਜਤਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਦੋਸਤੋ ਇਸ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਦੋ ਤੋਂ ਤਿੰਨ ਅਪਲੋਡ ਕੀਤੀਆਂ ਨੇ। ਬਿਲਕੁਲ ਮੱਝਾਂ ਝੋਟੀਆਂ ਇਸ ਘਰੇ ਆਉਂਦੀਆਂ ਨੇ, ਠੀਕ ਆ ਜੀ। ਦੋ ਨਗ ਹੋਣ, ਚਾਰ ਨਗ ਹੋਣ, ਬਿਲਕੁਲ ਜਦੋਂ ਨਵੇਂ ਪ- ਪਸ਼ੂ ਆਉਂਦੇ ਆ ਤਾਂ ਵੀਰ ਬਿਲਕੁਲ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਦਾ। ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦੇਣੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਵਿਦ ਨਾਲ ਬੱਚਾ ਹੋਊਗਾ, ਠੀਕ ਆ ਜੀ। ਪੂਰੀ ਡਿਟੇਲ, ਦੁੱਧ, ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ ਵੀਰ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਸੋ ਇੱਕ ਮੱਝ ਬਿਲਕੁਲ ਤਿਆਰੀ ਤੇ ਆ, ਠੀਕ ਆ ਜੀ। ਤਿਆਰੀ ਤੇ ਕਹਿ ਲਓ, ਚਾਹੇ ਥੋੜ੍ਹੇ ਬਹੁਤੇ ਦਿਨ ਲੈਂਦੀ ਆ ਉਹ। ਸੋ ਪੂਰੀ ਗੱਲਬਾਤ ਜਿਹੜੀ ਹੈਗੀ ਆ ਵੀਰ ਜਤਿੰਦਰ ਦੇ ਨਾਲ ਆਪਾਂ ਕਰ ਲਾਂਗੇ। ਸੋ ਆਓ ਲੈਂਦੇ ਆ ਜਾਣਕਾਰੀ ਵੀਰ ਤੋਂ। ਬਾਕੀ ਚੌਵੀ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਆ। ਸੋ ਟਾਈਮ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਦੋ ਕੁ ਵਜੇ ਦਾ ਸਮਾਂ ਹੈਗਾ ਦੁਪਹਿਰ ਦੇ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜਤਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਜਤਿੰਦਰ ਵੀਰੇ, ਪਸ਼ੂ ਅੱਜ ਆਪਣੇ ਕੋਲ ਦੋ ਵਿਕਾਊ ਆ,
ਹਾਂਜੀ ਹਾਂਜੀ ਵੀਰ ਜੀ।
ਇੱਕ ਮੱਝ ਸੂਈ ਹੈ ਤੇ ਇੱਕ ਗੱਭਣ।
ਹਾਂਜੀ ਹਾਂਜੀ।
ਤੇ ਜਿਹੜੀ ਸੂਈ ਹੈ ਵੀਰ, ਉਹਦੇ ਤੋਂ ਬਿਲਕੁਲ ਸਟਾਰਟ ਕਰ ਲਈਏ।
ਹਾਂਜੀ, ਉਹ ਤੋਂ ਕਰਨਾ ਜੀ।
ਲਿਆਓ ਜੀ। ਤੇ ਇਹਦੀ ਜਤਿੰਦਰ ਵੀਰੇ ਕੀ ਡਿਟੇਲ ਆ, ਸੂਈ ਨੂੰ ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਸੂਈ ਨੂੰ ਵੀਰ ਜੀ ਅਜੇ ਪੰਜਵਾਂ ਦਿਨ ਜੇ।
ਪੰਜਵਾਂ।
ਹਾਂਜੀ, ਦੁੱਧ ਹੋਊ ਅੱਠ ਤੋਂ ਨੌ ਦੇ ਵਿੱਚ ਹੋਊਗਾ ਜੀ।
ਠੀਕ ਆ ਜੀ, ਹਜੇ ਬੌਲੇ ਤੋਂ ਮੰਨ ਲਓ ਵੀ ਬਾਹਰ ਹੀ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਪੰਜਵਾਂ ਦਿਨ ਆ ਤੇ ਸੂਆ ਤੀਜਾ।
ਹਾਂਜੀ ਹਾਂਜੀ, ਤੀਜਾ ਵੀਰ।
ਹੂੰ ਲਓ ਜੀ, ਸੂਆ ਤੀਜਾ ਤੇ ਬੱਚਾ ਮਗਰ ਇਹਦੇ ਮੇਲ ਆ, ਕੱਟਾ ਹੈ ਮਗਰ।
ਬੱਚਾ ਮੇਲ ਜੇ ਵੀਰ ਜੀ। ਹਾਂਜੀ ਹਾਂਜੀ।
ਸੋ ਮਗਰ ਕੱਟਾ ਦੋਸਤੋ, ਤੇ ਪੰਜਵਾਂ ਛੇਵਾਂ ਪੰਜਵਾਂ ਛੇਵਾਂ ਦਿਨ ਤੁਸੀਂ ਮੰਨ ਸਕਦੇ ਜੇ। ਅੱਠ ਕੁ ਕਿੱਲੋ ਹੁਣ ਦੁੱਧ ਆ, ਬੌਲੇ ਤੋਂ ਜਸਟ ਹਜੇ ਪਸ਼ੂ ਬਾਹਰ ਹੀ ਆਇਆ, ਠੀਕ ਆ। ਤੇ ਚਵਾਈ ਚਬੂਈ ਦੀ ਵੀਰ ਜਤਿੰਦਰ ਕਿੱਦਾਂ?
ਚਵਾਈ ਵੀਰ ਜੀ ਐਨ ਇੱਕ ਨੰਬਰ ਵੀਰ ਜੀ, ਪੂਰ ਛਿੱਟਾ ਕੋਈ ਨਹੀਂ ਵੀਰ ਜੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਬਲਕਿ ਹੁਣ ਕਰੈਕਟ ਜਿਹੜਾ ਬਿਲਕੁਲ ਅੱਠ ਕਿੱਲੋ ਕਿਸੇ ਭੈਣ ਭਰਾ ਨੇ ਚੋ ਲੈਣਾ।
ਹਾਂਜੀ ਹਾਂਜੀ ਵੀਰ ਜੀ।
ਤੇ ਜੇ ਕੋਈ ਵੀਰ ਮੰਨ ਲਾ ਵੀ ਆਨਲਾਈਨ ਕਈ ਕਈ ਵਾਰ ਹੁੰਦਾ ਵੀ ਬਹੁਤੇ ਵੀਰ ਕਈ ਵਾਰ ਪਹੁੰਚ ਕਰ ਜਾਂਦੇ, ਕਈ ਵਾਰ ਆਨਲਾਈਨ ਸੌਦਾ ਵੀ ਕਰਦੇ ਆ, ਉਹਨਾਂ ਲਈ ਕੀ ਦੁੱਧ ਹੈਗਾ ਵੀ ਜਿਹੜਾ ਮੰਨ ਕੇ ਲੈ ਕੇ ਜਾਣ ਅੱਜ?
ਹਾਂਜੀ ਹਾਂਜੀ ਵੀਰ ਜੀ। ਜਿਹੜਾ ਵੀਰ ਜੀ ਉਹ ਆਨਲਾਈਨ ਸੌਦਾ ਕਰਦਾ, ਦੁੱਧ ਸੱਤ ਕਿਲੋ ਦੀ ਫੁੱਲ ਗਰੰਟੀ ਦੇਵਾਂਗੇ ਵੀਰ ਜੀ ਆਪਾਂ।
ਹਾਂ, ਸੱਤ ਦੀ।
ਹਾਂਜੀ,
ਨਾਲੇ ਹਜੇ ਜਸਟ ਚਲੋ ਭੈਣ ਭਰਾਵਾਂ ਨੂੰ ਪਤਾ ਵੀ ਤਾਜ਼ੀ ਸੂਈ ਆ, ਚਲੋ।
ਅੱਠਾਂ ਤੋਂ ਵੀਰ ਜੀ ਉੱਦਾਂ ਦੁੱਧ ਬਾਹਰ ਹੀ ਹੈ।
ਠੀਕ ਹੈ ਜੀ,
ਹਾਂਜੀ, ਅੱਠਾਂ ਤੋਂ ਵੈਸੇ ਬਾਹਰ ਹੀ ਹੈ ਦੁੱਧ, ਤੇ ਸੱਤ ਕਿਲੋ ਦੀ ਜੇ ਕੋਈ ਆਨਲਾਈਨ ਸੌਦਾ ਕਰਦਾ, ਸੱਤਾਂ ਕਿਲੋ ਦੀ ਫੁੱਲ ਗਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਮੈਂ ਤਾਂ ਵੀਰ ਤੋਂ ਪੁੱਛਿਆ ਕਿਉਂਕਿ ਬਹੁਤੇ ਵੀਰ ਆ ਵੀ ਆਉਣ ਜਾਣ ਦਾ ਕਈਆਂ ਨੂੰ ਹੁੰਦਾ, ਦੂਰ ਦਰਾਡੇ ਚੀਜ਼ ਮੰਗਾਉਣੀ ਆ, ਉਹਨਾਂ ਵੀਰਾਂ ਲਈ ਆ। ਬਾਕੀ ਜਿਹੜਾ ਕੋਈ ਵੀਰ ਮਾਝੇ ਤੋਂ ਬਿਲੋਂਗ ਕਰਦਾ, ਨੇੜੇ ਬੰਨੇ ਦੇ ਨਾਲ ਲੱਗਦੇ ਪਿੰਡਾਂ ਤੋਂ ਵੀ ਆਉਣਾ ਕਿਸੇ ਨੇ, ਤਾਂ ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਉਹ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਸਿੰਗ, ਮੂੰਹ, ਮੱਥਾ, ਬਣਤਰ ਪੂਰੀ ਤੁਸੀਂ ਇਸ ਮੱਝ ਦੀ ਵੇਖ ਲਓ, ਠੀਕ ਆ। ਜਤਿੰਦਰ ਵੀਰ ਖੋਲ ਕੇ ਤੋਰ ਦਿਓ ਲੰਮਾ ਮਾੜਾ ਜਿਹਾ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਤਾਜ਼ੀ ਸੂਈ ਹੈ ਬਿਲਕੁਲ। ਤੇ ਬਾਕੀ ਵੇਰਵਾ ਵੀਰ ਨੇ ਦੱਸ ਹੀ ਦਿੱਤਾ। ਸੋ ਘਰੇ ਆਣ ਕੇ ਜਿਹਨੇ ਪਰਖ ਕਰਨੀ ਆ ਉਹ ਤਸੱਲੀ ਕਰ ਸਕਦਾ। ਵੇਖੋ ਆ ਤੋਰ ਦੋ ਲੰਮਾ ਜਤਿੰਦਰ, ਥੋੜਾ ਸਲੋ ਤੋਰ ਦਿਆ ਜੀ। ਠੀਕ ਹੈ ਜੀ। ਬਾਕੀ ਸਪੇਸ ਵੀ ਦੋਸਤੋ ਕੋਈ ਚੱਪੇ ਚੱਪੇ ਤੇ ਥਾਂ ਨਾ, ਸਪੇਸ ਨਾਰਮਲੀ ਆ, ਤੁਹਾਨੂੰ ਦੇਸੀ ਪਾਣੀ ਆ, ਸੱਜੀ ਖੱਬੀ ਬੈਕ ਸਾਈਡ ਤੋਂ। ਠੀਕ ਹੈ ਜੀ। ਤੇ ਥਣ ਵੀ ਪੂਰਾ ਮੁੱਠੀ ਆ। ਸੋ ਬਿਲਕੁਲ ਇੱਕ ਸਟਾਰਟਿੰਗ ਤੋਂ ਆ ਦੋਸਤੋ, ਵੀ ਸਟਾਰਟਿੰਗ ਤੋਂ ਦੁੱਧ ਜਿਹੜਾ ਅੱਠ ਕਿਲੋ ਤੋਂ ਹੁਣ ਸਟਾਰਟ ਹੋਈ ਹੈ, ਜਸਟ ਬੋਲੇ ਤੋਂ ਬਾਹਰ ਆਈ। ਤੇ ਜਤਿੰਦਰ ਵੀਰੇ ਮੁੱਲ ਕੀ ਕਰੇਗਾ ਇਹਦਾ?
ਮੁੱਲ ਵੀਰ ਜੀ ਸੱਤਰ ਪਝੱਤਰ ਜਿੰਨਾ ਮਰਜ਼ੀ ਕਰੀਏ, ਦੋ ਘੱਟ ਸੱਤਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਅਠਾਹਠ ਦੇ।
ਹਾਂਜੀ
ਠੀਕ ਆ ਜੀ, ਅਠਾਹਠ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂਜੀ ਹਾਂਜੀ ਵੀਰ।
ਠੀਕ ਆ। ਤੇ ਚਵਾਈ ਚ ਵੀ ਦੱਸ ਦਿਓ ਵੀ ਇੱਕ ਸਾਰੀ ਪਸਮਾ, ਇੱਕ ਸਾਰੀ ਮਤਲਬ ਕਿ ਚਵਾ ਕੇ।
ਹਾਂਜੀ, ਉਹ ਥੋੜ੍ਹਾ ਜਿਹਾ ਆਪਣਾ ਸਮਾਂ ਹੁਣ ਉਹੋ ਜਿਹਾ, ਨਹੀਂ ਤੇ ਭਾਵੇਂ ਬੱਚਾ ਲਾ ਕੇ ਵਿਖਾ ਹੀ ਦਿੰਦੇ।
ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਬੇਸ਼ੱਕ ਮੈਂ ਪਹਿਲਾਂ ਜ਼ਿਕਰ ਕਰਤਾ, ਤਸੱਲੀ ਤੁਸੀਂ ਕਰ ਲਿਓ, ਠੀਕ ਆ, ਕਿਉਂਕਿ ਵੀਰ ਹੋਣਾ ਨੇ ਵੀ ਡਿਊਟੀ ਤੇ ਜਾਣਾ ਸੀਗਾ, ਨਾਲ ਨਾਲ ਕੋਈ ਨਾ ਕੋਈ ਸਰਵਿਸ ਵੀ ਹੈਗੀ ਆ। ਸੋ ਉਸ ਡਿਊਟੀ ਦੇ ਦੌਰਾਨ ਥੋੜ੍ਹਾ ਜਿਹਾ ਸਮਾਂ ਵੱਧ ਲੱਗ ਸਕਦਾ ਆਪਾਂ ਨੂੰ ਜੇਕਰ ਆਪਾਂ ਚਵਾਈ ਕਰਾਉਣੇ ਆ। ਕੋਈ ਵੀਰ ਆਵੇ, ਆਪਦੀ ਨਰਖ ਪਰਖ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਸੋ ਬੇਧੜਕੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਤੁਸੀਂ ਆਨਲਾਈਨ ਵੀ ਮੰਗਾ ਸਕਦੇ ਜੇ। ਉਹ ਵੀਰ ਨੇ ਤੁਹਾਨੂੰ ਦੱਸਤਾ ਅੱਜ ਪੰਜਵੇਂ ਛੇਵੇਂ ਦਿਨ ਦੀ ਸੂਈ ਥੱਲੇ ਸੱਤ ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ, ਠੀਕ ਆ। ਅਠਾਹਠ ਹਜ਼ਾਰ ਲੈਣ ਦੇਣਾ, ਠੀਕ ਆ। ਇਸ ਤੋਂ ਬਾਅਦ ਅਗਲੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਗੱਭਣ, ਠੀਕ ਆ। ਜਤਿੰਦਰ ਵੀਰ, ਕੀ ਇਹਦਾ ਸੂਬਾ, ਕਿੰਨਵਾਂ ਦਿਨ, ਕਿੰਨੇ ਲੈ ਜੂਗਾ ਜੀ?
ਸੂਆ ਤੇ ਵੀਰ ਜੀ ਤੀਜਾ ਜੇ ਇਹਦਾ, ਤੇ ਦਿਨ ਇਹਦੇ ਅਠਾਈ ਤਰੀਕ ਨੂੰ ਪੂਰੇ ਹੁੰਦੇ ਜੀ।
ਹਾਂ, ਅਠਾਈ ਨਵੰਬਰ ਨੂੰ ਪਏ ਆ ਤਿੰਨ ਕੁ ਦਿਨ ਹਜੇ, ਠੀਕ ਆ।
ਹਾਂਜੀ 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 ਹਾਂਜੀ।
ਤੇ ਉੱਪਰ ਵੀ ਕੋਈ ਦੋ ਚਾਰ ਦਿਨ ਲੈ ਕੇ ਜਾ ਸਕਦੀ ਹੈ।
ਉੱਪਰ ਵੀ ਖੜ ਸਕਦੀ ਵੀਰ ਜੀ, ਹਲੇ ਪਰਵਾਹ ਹੀ ਕੋਈ ਨਹੀਂ ਮਾਈ ਨੂੰ।
ਅੱਛਾ ਅੱਛਾ।
ਹਾਂਜੀ
ਨਾਰਮਲ ਵੀਰ ਜਤਿੰਦਰ, ਜਿੱਦਾਂ ਚਲੋ ਤੁਸੀਂ ਘਰਾਂ ਦੇ ਵਿੱਚੋਂ ਮਾਲ ਖਰੀਦਿਆ ਹੁੰਦਾ, ਕੋਈ ਪੁੱਛਿਆ ਉਹਨਾਂ ਨੂੰ ਕੋਈ ਪਿਛਲੇ ਸੂਬੇ ਦਾ ਕੋਈ ਰਿਕਾਰਡ ਕੋਡ ਮਿਲਕ?
ਹਾਂਜੀ। ਇਹ ਵੀਰ ਜੀ ਆਪਾਂ ਆਪਦੇ ਖਾਸ ਹੀ ਸੱਜਣ ਮਿੱਤਰ ਤੋਂ ਹੀ ਲਈ ਜੇ ਮੱਝ।
ਅੱਛਾ ਜੀ,
ਉਹ ਮਤਲਬ ਕਿ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਚੋਂਦੇ ਰਹੇ ਦੂਜੇ ਸੂਬੇ ਦੇ।
ਠੀਕ ਆ ਜੀ।
ਹਾਂਜੀ
ਇੱਕ ਤਾਂ ਵਰਿੰਦਰ ਵੀਰੇ, ਚਲੋ ਤੁਹਾਡਾ ਵਪਾਰ ਦਾ ਕੰਮ ਆ, ਹੁਣ ਚਲੋ ਆਪਣਾ ਬਾਹ ਸਦਾ ਵਪਾਰੀਆਂ ਨਾਲ ਰਹਿੰਦਾ, ਕਈ ਨਾ ਇੱਕ ਹੁੰਦਾ ਪੰਦਰਾਂ ਸੋਲਾਂ ਕਿਲੋ ਕਹਿਣ ਵਾਲੀ ਗੱਲ ਹੀ ਰਹਿ ਗਈ ਅੱਜ ਕੱਲ੍ਹ, ਤੇ ਪਰ ਫਿਰ ਵੀ ਉਹਨਾਂ ਨੂੰ ਪੱਕੀ ਪੱਕੀ ਗੱਲ ਪੁੱਛ ਲੈਣੀ ਸੀ ਵੀ ਪੰਦਰਾਂ ਜਾਂ ਚੌਦਾਂ ਬਾਰਾਂ ਕੁਛ ਦਿੰਦੀ ਰਹੀ।
ਹਾਂਜੀ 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 ਹਾਂਜੀ। ਬਾਕੀ ਭਾਜੀ ਆਪਾਂ ਇਹਦੀ ਤੇਰਾਂ ਦੀ ਫੁੱਲ ਗਰੰਟੀ ਦੇਵਾਂਗੇ, ਤੇਰਾਂ ਲੀਟਰ।
ਤੇਰਾਂ ਲੀਟਰ ਦੀ।
ਬਾਕੀ ਜਿੱਦਾਂ ਤਿੱਪਣ ਤੁੱਪਣ ਆ, ਵੱਧ ਵੀ ਕੱਢ ਸਕਦੀ ਦੁੱਧ।
ਹਾਂਜੀ। ਪੋਲੀ ਤਪਾਈ ਤਪੂਈ ਨੇ ਇੱਕ ਓਕੇ ਰਿਪੋਰਟ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਸੂਆ ਹੁਣ ਜਿਹੜਾ ਓਰੀਜਨਲ ਉਹ ਤੀਜਾ ਹੀ। ਠੀਕ ਆ ਜੀ। ਬਾਕੀ ਦੋਸਤੋ ਸਿੰਗਾਂ ਸੁੰਗਾਂ ਦੀ ਵੀ ਪੂਰੀ ਵੇਖ ਸਕਦੇ ਗੁਲਾਈ ਆ ਪੂਰੀ, ਸ਼ਕੀਨੀ ਸ਼ਕੂਨੀ ਪੂਰੀ ਆ, ਮੱਥਾ ਪੂਰਾ ਬੱਲਾ, ਸੌਰੀ ਮੱਥਾ ਬਿਲਕੁਲ ਬਲੈਕ ਆ, ਸ਼ਾਹੀ ਸ਼ੂਈ ਪੂਰੀ ਆ, ਠੀਕ ਆ, ਬਲੈਕ ਆ ਤੇ ਇੱਕ ਰੰਗ। ਸੋ ਮਾੜਾ ਜਿਹਾ ਵਿੱਚ ਮੱਥੇ ਤੇ ਫੁੱਲ ਹੈਗਾ, ਦੂਜਾ ਵਾਈਟ ਵਾਲ ਹੈਗੇ ਆ, ਠੀਕ ਆ, ਦੋ ਚਾਰ ਵਾਲ ਵਾਈਟ ਹੈਗੇ ਆ।
ਹਾਂਜੀ। ਮਾੜਾ ਜਿਹਾ ਦੋ ਚਾਰ ਵਾਲ ਹੀ ਆ ਚਿੱਟੇ। ਹਾਂਜੀ।
ਬਾਕੀ ਅੰਗ ਪੈਰ ਪੂਰਾ, ਪੂਛ ਪਾਸ਼ ਲੰਬਾਈ ਦੇ ਵਿੱਚ, ਸੋ ਬਿਲਕੁਲ ਗੁਲਾਈ ਆ ਸਿੰਗਾਂ ਦੀ।
ਬਾਕੀ ਵੀਰ ਜੀ ਜਿੱਦਾਂ ਥਣ ਭਾਂਡਾ, ਦੁੱਧ ਇਹਨੂੰ ਬਾਰਾਂ ਤੇਰਾਂ ਕਿਲੋ ਕੀ ਕਹਿੰਦਾ ਏ।
ਹਾਂ ਠੀਕ ਆ। ਹਜੇ ਨਾਰਮਲੀ ਪੰਜ ਛੇ ਕੁ ਦਿਨ ਕੋਈ ਆਈਡੀਆ ਮੰਨ ਕੇ ਲੈ ਕੇ ਜਾਵੇ, ਠੀਕ ਆ।
ਹਾਂਜੀ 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 ਵੀਰ ਜੀ।
ਸੋ ਬਾਕੀ ਬਣਤਰ ਬੁਣਤਰ ਸੋਹਣੀ ਹੈ, ਲੇਵਾ ਦੋਸਤੋ ਜਿੰਨਾ ਕੁ ਤੁਸੀਂ ਵੇਖੋ ਅਗਾਂਹ ਨੂੰ ਆ, ਉਹਨਾਂ ਬੈਕ ਸਾਈਡ ਨੂੰ ਬਿਲਕੁਲ।
ਹਾਂਜੀ। ਬਾਕੀ ਆਵੇ ਢਿੱਲਾਂ ਢੁੱਲਾਂ ਵਾਧੂ ਪਈਆਂ ਹਲੇ।
ਠੀਕ ਆ ਜੀ।
ਹਾਂਜੀ।
ਜਤਿੰਦਰ ਵੀਰੇ ਤੋਰ ਦਿਓ ਇਹਨੂੰ।
ਲਓ ਜੀ।
ਆਹ ਦੇਖੋ ਜੀ। ਹੂੰ ਠੀਕ ਆ। ਹਾਈਟ ਦੋ ਮੱਝਾਂ ਦੀ ਦੋਸਤੋ ਇਕੁਅਲ ਹੈਗੀ ਆ, ਬਰਾਬਰ ਆ, ਮੀਡੀਅਮ ਹਾਈਟ ਦੇ ਵਿੱਚ ਨੇ। ਬਾਕੀ ਇਹ ਵੀ ਚੰਗੀ ਆ, ਪਲੀ ਆ ਪੂਰੀ, ਤੁਸੀਂ ਵੇਖ ਸਕਦੇ ਸੰਭੀ ਸੁੰਭੀ ਚੰਗੀ ਆ, ਠੀਕ ਆ। ਤੇ ਦਿਨ ਹਜੇ ਲੈ ਜੂ ਪੰਜ ਚਾਰ ਦਿਨ ਹਜੇ ਨਾਰਮਲੀ ਲੈ ਜੂਗੀ। ਬਾਕੀ ਵੀਰ ਨੇ ਦੱਸ ਹੀ ਦਿੱਤਾ ਵੀ ਬਾਰਾਂ ਤੇਰਾਂ ਲੀਟਰ ਦੀ ਜਿਹੜੀ ਆ ਤਸੱਲੀ ਆ ਪੂਰੀ, ਕੋਈ ਵੀਰ ਲੈ ਕੇ ਜਾਊਗਾ। ਤੇ ਬਾਕੀ ਸੇਵਾ ਦੋਸਤੋ ਕਰਨੀ ਪੈਂਦੀ ਪਸ਼ੂ ਚਾਹੇ ਪੰਦਰਾਂ ਕਿਲੋ ਵਾਲਾ ਲੈ ਜਾਈਏ ਆਪਾਂ, ਸੇਵਾ ਤੋਂ ਬਿਨਾਂ ਤੁਹਾਨੂੰ ਪਤਾ ਵੀ ਦੁੱਧ ਪਸ਼ੂ ਕੋਈ ਨਹੀਂ ਕੱਢਦਾ ਗਾ। ਇਕੱਲੇ ਹਰੇ ਚਾਹੇ ਤੂੜੀ ਤੰਦ ਦੇ ਪੱਠੇ ਤੇ ਪਸ਼ੂ ਦੁੱਧ ਨਹੀਂ ਕੱਢਦਾ, ਡਾਈਟ ਜ਼ਰੂਰ ਨਾਲ ਦੇਣੀ ਪੈਂਦੀ ਆ। ਜਿੰਨੀ ਕੁ ਕੋਈ ਚੰਗੀ ਵੀਰ ਡਾਈਟ ਅੱਗੇ ਦੇ ਲੂਗਾ, ਚੰਗਾ ਦੁੱਧ ਤੁਸੀਂ ਲੈ ਸਕਦੇ ਜੇ। ਗੱਭਣ ਪਸ਼ੂ ਆ, ਭਰਿਆ ਭਾਂਡਾ, ਬਾਕੀ ਤਿੱਪ ਕੇ ਕੋਈ ਵੀਰ ਤਸੱਲੀ ਕਰਕੇ ਖਰੀਦ ਕਰ ਸਕਦਾ, ਠੀਕ ਆ। ਸੋ ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਬਾਡੀ ਬਣਤਰ ਦੀ ਵੀ ਚੰਗੀ ਆ, ਜੇ ਜਿੰਨੀ ਵੀ ਹੈਗੀ ਆ ਰਾਜੀ ਆ, ਸੰਭੀ ਆ, ਥਣ ਭਾਂਡੇ ਦੀ ਬਿਲਕੁਲ ਸਾਫ਼ ਆ। ਤਪਾਈ ਵੀਰ ਨੇ ਦੱਸ ਹੀ ਦਿੱਤਾ ਵੀ ਪੋਲੀ ਆ ਤਿੱਪਣ। ਤੇ ਜਤਿੰਦਰ ਵੀਰੇ ਕੀ ਇਹਦਾ ਕੀ ਰਹੂਗਾ ਮੁੱਲ?
ਇਹਦਾ ਵੀਰ ਜੀ ਪਚਾਨਵੇਂ ਕਰਦੇ ਮੁੱਲ।
ਪਚਾਨਵੇਂ।
ਹਾਂਜੀ, ਉਹ 'ਚੋਂ ਦੋ ਹਜ਼ਾਰ ਰੁਪਈਆ ਕਰਦਾ ਛੋਟ ਵੀਰ ਜੀ।
ਠੀਕ ਹੈ ਜੀ। ਇਹ ਪਚਾਨਵੇਂ ਚੋਂ ਦੋ ਹਜ਼ਾਰ।
ਹਾਂਜੀ, ਉਹ 'ਚੋਂ ਵੀ ਕਰਦਾ ਛੋਟ ਤਰਾਨਵੇਂ ਜੀ।
ਠੀਕ ਹੈ ਜੀ। ਆ ਬਿਲਕੁਲ, ਮਤਲਬ ਇਹ ਵੀ ਕਿਸੇ ਭੈਣ ਭਰਾ ਦੇ ਦਿਲ ਨੂੰ ਲੱਗਦੀ ਆ ਚੀਜ਼, ਇੱਥੇ ਆਣ ਕੇ ਅਗਲਾ ਵੇਂਹਦਾ, ਆਨਲਾਈਨ ਮੰਗਾਉਂਦਾ ਤੇ ਜ਼ਰੂਰ।
ਹਾਂਜੀ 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 ਆਨਲਾਈਨ ਮੰਗਾ ਲਏ, ਭਾਵੇਂ ਇੱਥੇ ਆਣ ਕੇ ਵੀ ਸੌਦਾ ਕਰ ਲਏ ਵੀਰ ਭਰਾ ਆਪਣਾ, ਤੇ ਕੋਈ ਚੱਕਰ ਨਹੀਂ।
ਹੂੰ ਠੀਕ ਆ ਜੀ, ਠੀਕ ਆ।
ਹਾਂਜੀ
ਤਾਂ ਪਹਿਲਾਂ ਵਾਲੇ ਪਸ਼ੂ ਜਤਿੰਦਰ ਵੀਰੇ ਆਪਾਂ ਪਾਏ ਸੀ, ਵਧੀਆ ਚੰਗੀਆਂ ਝੋਟੀਆਂ ਮੱਝਾਂ ਨਿਕਲੀਆਂ ਉਹ ਵੀ।
ਹਾਂਜੀ ਹਾਂਜੀ ਵੀਰ ਜੀ, ਉਹ ਬੰਦਿਆਂ ਦਾ ਇੱਥੇ ਗਈ ਆਪਣੇ ਗੁਰਦਾਸਪੁਰ ਏਰੀਏ 'ਚ ਫੋਨ ਆਉਣ ਡਿਆ, ਕਹਿੰਦੇ ਚੰਗੀ ਨਿਕਲੀ ਝੋਟੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਚੰਗੇ ਦੀ ਉਮੀਦ ਲਈ ਆਪਾਂ ਹਰ ਕੋਈ ਕੰਮ ਕਰਦੇ ਹਾਂ। ਤੇ ਇਹ ਇੱਕ ਝੋਟੀ, ਇੱਕ ਮੱਝ ਜਿਹੜੀ ਦੋਸਤੋ ਗੱਭਣ ਆ, ਠੀਕ ਆ, ਇੱਕ ਤੁਹਾਨੂੰ ਸੂਈ ਸਵਾਈ ਦਿਖਾਤੀ ਆ। ਤੇ ਜਿਸ ਵੀ ਖਰੀਦਦਾਰ ਵੀਰ ਨੇ ਖਰੀਦਣੀ ਆ, ਤਸੱਲੀ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ, ਕਿਉਂਕਿ ਪੈਸੇ ਇਨਵੈਸਟ ਕਰਨੇ ਆ ਅੱਗੋਂ, ਬੇਸ਼ੱਕ ਵਪਾਰ ਦੀ ਲੈਣਾ ਵੀਰ ਜੀ, ਅੱਗੋਂ ਪੈਸੇ ਆਪ ਲਾ ਕੇ, ਠੀਕ ਆ ਜੀ, ਮੁੱਲੀ ਚੀਜ਼ ਖਰੀਦੀ ਆ, ਪਰ ਜਿਸ ਵੀਰ ਨੇ ਵੀ ਖਰੀਦਣੀ ਆਪਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਜਤਿੰਦਰ ਵੀਰ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੰਤਾਲੀ ਬਾਰਾਂ ਦੋ ਅਠੱਤੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਤਿੰਦਰ, ਪਿੰਡ ਚੰਬੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਬਿਲਕੁਲ ਜਾਮਾ ਰਾਏ, ਨੇੜੇ ਪਿੰਡ ਟੋਟੀਆਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।